ਅਬਦਾਲੀ ਨੇ ਛੱਪੜ ਦੇ ਦੂਜੇ ਬੰਨੇ ਖਲੋ ਕੇ ਤੇ ਆਪਣੇ ਮੂੰਹ ਤੇ ਹੱਥ ਫੇਰ ਕੇ ਸਿੰਘਾਂ ਨੂੰ ਚੈਲੰਜ ਕਰ ਦਿੱਤਾ। ਕਹਿੰਦਾ, ਸਿੰਘੋ ਜਾਓ, ਇਹ ਵੀ ਵਾਅਦਾ ਰਿਹਾ, ਮੈਂ ਪੰਜਾਬ 'ਚ ਰਹਿਣਾ ਜੇ 1 ਸਾਲ। ਅੱਜ 5 ਫਰਵਰੀ ਆ, ਤੁਹਾਡਾ ਮਾਰਿਆ ਜੇ ਮੈਂ 35,000 ਬੰਦਾ। ਮੈਂ ਪੰਜਾਬ 'ਚ ਰਹਿਣਾ ਜੇ 1 ਸਾਲ। ਤੁਸੀਂ 1 ਸਾਲ 'ਚ ਜਦੋਂ ਮਰਜ਼ੀ ਜਿੱਥੇ ਮਰਜ਼ੀ ਮੈਨੂੰ ਆ ਕੇ ਟੱਕਰ ਲਿਓ, ਮੈਂ ਤੁਹਾਡਾ ਲੱਕ ਇਹੋ ਜਿਹਾ ਤੋੜਿਆ ਵਾ, ਤੁਸੀਂ ਪੀੜ੍ਹੀਆਂ ਤੱਕ ਨਹੀਂ ਉੱਠਣਾ। ਜੇ 1 ਸਾਲ 'ਚ ਇੱਕ ਵਾਰੀ ਵੀ ਮੇਰੇ ਸਾਹਮਣੇ ਆ ਕੇ ਖਲੋਗੇ ਨਾ, ਮੈਂ ਦੁਨੀਆ ਨੂੰ ਆਪ ਖਲੋ ਕੇ ਕਹੂੰਗਾ ਵੀ ਗੁਰੂ ਨਾਨਕ ਦਾ ਪੰਥ ਖਤਮ ਨਹੀਂ ਕੀਤਾ ਜਾ ਸਕਦਾ। ਅਬਦਾਲੀ ਨੇ ਜਿਉਂ ਘੋੜਾ ਭਜਾਇਆ ਤੇ ਦਰਬਾਰ ਸਾਹਿਬ ਆ ਗਿਆ, ਸਰੋਵਰ ਨੂੰ ਪੂਰ ਦਿੱਤਾ। ਦਰਬਾਰ ਸਾਹਿਬ ਦੀਆਂ ਨੀਹਾਂ ਦੇ ਵਿੱਚ ਉਹਨੇ ਕੁੱਪੇ ਲਾ ਕੇ ਤੇ ਦਰਬਾਰ ਸਾਹਿਬ ਦੀ ਇਮਾਰਤ ਜਿਹੜੀ ਤੁਸੀਂ ਵੇਖਦੇ ਜੇ ਨਾ ਪੁਰਾਣੀ ਬਿਲਡਿੰਗ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹ ਅਬਦਾਲੀ ਨੇ ਨੀਹਾਂ ਤੋਂ ਉਡਾ ਕੇ ਰੱਖ ਦਿੱਤਾ ਸੀ। ਇੱਧਰ ਖਾਲਸਾ ਪੰਥ ਤਿਆਰ ਹੋਇਆ ਜੱਸਾ ਸਿੰਘ ਆਹਲੂਵਾਲੀਏ ਦੀ ਅਗਵਾਈ 'ਚ। ਇੱਧਰ ਖਾਲਸਾ ਪੰਥ ਤਿਆਰ ਹੋਇਆ ਜੱਸਾ ਸਿੰਘ ਆਹਲੂਵਾਲੀਏ ਦੀ ਅਗਵਾਈ 'ਚ। ਪੰਥ ਨੇ ਫੈਸਲਾ ਕੀਤਾ, ਪਹਿਲਾਂ ਅਬਦਾਲੀ ਦੀਆਂ ਨਾਸਾਂ 'ਚੋਂ ਧੂੰਆਂ ਕੱਢਾਂਗੇ ਤੇ ਬਾਕੀ ਗੱਲਾਂ ਬਾਅਦ 'ਚ ਕਰਾਂਗੇ। 5 ਫਰਵਰੀ ਨੂੰ ਚੈਲੰਜ ਕੀਤਾ ਸੀ ਉਹਨੇ। ਫਰਵਰੀ ਲੰਘੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, 16 ਅਕਤੂਬਰ, ਪੂਰੇ 9 ਮਹੀਨਿਆਂ ਬਾਅਦ ਖਾਲਸੇ ਪੰਥ ਨੇ ਅਹਿਮਦ ਸ਼ਾਹ ਅਬਦਾਲੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾ ਕੇ ਘੇਰਿਆ। ਇੱਕ ਬੰਨੇ ਅਬਦਾਲੀ ਖਲੋਤਾ, ਇੱਕ ਬੰਨੇ ਸਿੰਘ ਖਲੋਤੇ। ਜੱਸਾ ਸਿੰਘ ਆਹਲੂਵਾਲੀਏ ਦੇ ਸਰੀਰ ਤੇ 22 ਫੱਟ ਲੱਗੇ। ਆਹ ਵਾ ਲੀਡਰਸ਼ਿਪ। ਜੱਸਾ ਸਿੰਘ ਆਹਲੂਵਾਲੀਏ ਦੇ ਕੱਲੇ ਦੇ ਸਰੀਰ ਤੇ 22 ਫੱਟ ਲੱਗੇ। ਜੱਸਾ ਸਿੰਘ ਰਾਮਗੜ੍ਹੀਏ ਦੇ 18 ਫੱਟ ਲੱਗੇ। ਚੜ੍ਹਤ ਸਿੰਘ ਸ਼ੁਕਰਚੱਕੀਏ ਦੇ 20 ਫੱਟ ਲੱਗੇ। ਸਿੰਘਾਂ ਦੇ ਜ਼ਖਮ ਅਜੇ ਅੱਲੇ ਸੀ। ਸਿੰਘਾਂ ਨੇ ਜਾ ਕੇ ਤੇ ਅਬਦਾਲੀ ਦੀ ਧੌਣ ਤੇ ਗੋਡਾ ਰੱਖ ਲਿਆ। ਐਸੀ ਮਾਰ ਮਾਰੀ ਅਬਦਾਲੀ ਨੂੰ, ਅਬਦਾਲੀ ਕੰਨਾਂ ਨੂੰ ਹੱਥ ਲਾ ਕੇ ਭੱਜਾ ਤੇ ਜਾਂਦਿਆਂ ਜਾਂਦਿਆਂ ਕਹਿ ਗਿਆ, ਸਿੰਘੋ, ਤੁਹਾਨੂੰ ਤੁਹਾਡੀ ਕਿਸਮਤ ਨਾ ਧੋਖਾ ਦੇਵੇ, ਮੈਂ ਵੇਖ ਲਿਆ ਏ ਜਿੰਨੀ ਤੇਜ਼ੀ ਨਾਲ ਤੁਸੀਂ ਤਰੱਕੀ ਕਰ ਰਹੇ ਹੋ, ਤੁਸੀਂ ਇੱਕ ਵਾਰ ਦੁਨੀਆ ਦੇ ਨਕਸ਼ੇ ਤੇ ਪੂਰੀ ਤਰ੍ਹਾਂ ਰਾਜ ਕਰੋ। ਹੁਣ ਅੱਗੇ ਅੱਗੇ ਅਹਿਮਦ ਸ਼ਾਹ ਅਬਦਾਲੀ ਜਾਵੇ, ਮਗਰ ਮਗਰ ਉਹਦੇ ਸਰਦਾਰ ਭੱਜੇ। ਬੜੇ ਜ਼ੋਰ ਨਾਲ ਭੱਜ ਕੇ ਉਹਨੇ ਦਰਿਆ ਅਟਕ ਪਾਰ ਕੀਤਾ। ਉਹਦੀ ਕਿਸਮਤ ਚੰਗੀ ਸੀ, ਚੜ੍ਹਤ ਸਿੰਘ ਸ਼ੁਕਰਚੱਕੀਏ ਦੇ ਹੱਥ ਨਾ ਆਇਆ। ਚੜ੍ਹਤ ਸਿੰਘ ਸ਼ੁਕਰਚੱਕੀਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਲੱਗਦਾ ਹੈ। ਦਰਿਆ ਪਾਰ ਕਰ ਗਿਆ ਅਬਦਾਲੀ ਤੇ ਪਾਰ ਕਰਦੇ ਸਾਰ ਉਹਨੇ ਦੋਵੇਂ ਬਾਹਾਂ ਟੰਗ ਕੇ ਆਖਿਆ, ਓ ਸਿੰਘੋ, ਇਹ ਨਾ ਸੋਚਿਓ ਮੈਂ ਭੱਜ ਗਿਆ, ਮੈਂ ਭੱਜਾ ਨਹੀਂ ਜੇ। ਜੇ ਮੈਂ ਨਾ ਆਇਆ ਤੇ ਮੇਰੇ ਪੁੱਤ ਪੋਤਰੇ ਆਉਣਗੇ, ਤਗੜੇ ਹੋ ਕੇ ਰਿਹੋ। ਤੇ ਦੂਜੇ ਬੰਨੇ ਖਲੋਤੇ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਏ ਨੇ ਆਖਿਆ, ਅਬਦਾਲੀ, ਭੁਲੇਖਾ ਤੂੰ ਵੀ ਨਾ ਰੱਖੀਂ, ਜੇ ਤੇਰੇ ਪੋਤਰੇ ਆਉਣਗੇ ਤੇ ਸਾਡੇ ਪੋਤਰਿਆਂ ਨੇ ਕਿਹੜੀਆਂ ਚੂੜੀਆਂ ਪਾਈਆਂ ਹੋਣਗੀਆਂ।